ਆਮ ਆਦਮੀ ਕਾਰਪਚਾਓ ਮੋਰਚਾ ਤੇ ਬਿਲਡਰ ਐਸੋਸੀਏਸ਼ਨ ਵੱਲੋਂ ਇੱਕ ਮੈਮੋਰੰਡਮ ਦੇ ਕੇ ਆਏ ਆ ਡੀਸੀ ਸਾਹਿਬ ਨੂੰ ਮੁੱਖ ਮੰਤਰੀ ਨੂੰ ਜੋ ਦੇਣਾ ਹੈ ਤੇ ਇਸ ਦੀ ਕਾਪੀ ਅਸੀਂ ਇੱਕ ਰੈਵਨਿਊ ਮਿਨਿਸਟਰ ਨੂੰ ਵੀ ਭੇਜੀ ਹੈ ਇੱਕ ਕਮਨ ਰੋੜਾ ਆ ਆਮ ਆਦਮੀ ਪਾਰਟੀ ਦੇ ਪ੍ਰਧਾਨ ਇੱਕ ਐਫਸੀਆਰ ਨੂੰ ਤੇ ਇੱਕ ਡੀਸੀ ਮੋਹਾਲੀ ਨੂੰ ਵੀ ਦਿੱਤੀ ਹੈ ਸਤਿਓ ਜੋ ਮਾਵੀ ਸਾਹਿਬ ਨੇ ਕਰਪਸ਼ਨ ਦੀ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਕਰਪਸ਼ਨ ਹੈ ਜਿਹੜੀ ਇਹ ਇੱਕ ਗੈਂਗਸਟਰ ਜਿੱਦਾਂ ਇਕੱਠੇ ਹੋਗੇ ਨਾ ਉਦਾਂ ਦੇ ਇੱਕ ਗੈਂਗਸਟਰ ਕ腐ਸ਼ਨ ਦਾ ਇਕੱਠਾ ਹੋ ਗਿਆ ਜਿਹਦੇ ਵਿੱਚ ਮੁੱਖ ਤੌਰ ਤੇ ਪੋਲੀਟੀਕਲ ਲੀਡਰ ਜਿਹੜੇ ਰਾਜ ਕਰਦੇ ਆ ਉਹਨਾਂ ਦੇ ਐਮਐਲਏ ਮੰਤਰੀ ਤੇ ਮੁੱਖ ਮੰਤਰੀ ਤੱਕਰ ਦੂਜਾ ਬਿਊਰੋਕ੍ਰੇਸੀ ਵੱਡੀ ਬਿਊਰੋਕ੍ਰੇਸੀ ਤੋਂ ਲੈ ਕੇ ਛੋਟੇ ਮੁਲਾਜ਼ਮ ਤੱਕਰ ਤੇ ਤੀਜਾ ਜਿਹੜਾ ਆਮ ਉਹਦੇ ਨਾਲ ਇੱਕ ਗੈਂਗ ਪੈਦਾ ਹੋ ਜਾਂਦਾ ਵੀ ਤੇਰਾ ਕੰਮ ਕਰਾਦਾਗਾ ਉਦਾਂ ਦਾ ਅੱਜ ਜੇ ਅਸੀਂ ਜੀ ਗੱਲ ਕਰੀਏ ਤਾਂ ਕੱਲੇ ਮਾਲ ਮਹਿਕਮੇ ਚ ਪੰਜਾਬ ਦੇ ਵਿੱਚ ਹਰ ਰੋਜ਼ ਦੀ 36 ਕਰੋੜ ਰੁਪਏ ਜਿਹੜੀ ਕਰਪਸ਼ਨ ਹੋ ਜਾਂਦੀ ਹੈ ਜਿਹੜੀ 1 ਮਹੀਨੇ ਦੇ 1080 ਕਰੋੜ ਬਣਦੀ ਹੈ ਹੁਣ ਜੇ ਤੁਸੀਂ ਕਹੋ ਵੀ ਇਹ ਕਰਪਸ਼ਨ ਪਟਵਾਰੀ ਖਾ ਜਾਂਦਾ ਤੰਨ ਕੋਈ ਲੈ ਲੈਂਦਾ ਨਾਇਬ ਸੀਗਦਾਰ ਲੈ ਲੈਂਦਾ ਤਹਿਸੀਲਦਾਰ ਲੈ ਲੈਂਦਾ ਇਹ ਨਹੀਂ ਗੱਲ ਮੰਨੀ ਜਾ ਸਕਦੀ ਉਰੇ ਹਰ ਇੱਕ ਕਈ ਦਹਾਕਿਆਂ ਤੋਂ ਚੱਲ ਰਿਹਾ ਹੈ ਕਿਤੇ ਕਾਂਗਰਸੀ ਅਕਾਲੀ ਬੀਜੇਪੀ ਵਾਲੇ ਖੁਸ਼ ਨਾ ਹੋਣ ਸ਼ੁਰੂ ਉਹਨਾਂ ਨੇ ਕੀਤਾ ਤੇ ਇਹਨਾਂ ਨੇ ਹੋਰ ਵਧਾਤਾ ਅੱਜ ਕਰਪਸ਼ਨ ਦਾ ਜਿਹੜਾ ਰੇਟ ਹੋਰ ਵੱਧ ਗਿਆ ਤੇ ਪੱਦਰ ਵਿਹਤ ਇਹ ਬਦਲਾਅ ਹੋ ਗਿਆ ਪੱਦਰੇ ਗਿਰ ਗਿਆ ਹੁਣ ਪੰਜਾਬ ਦੇ ਐਮ ਐਲ ਏ ਕੁਝ ਇੱਕ ਨੂੰ ਛੱਡ ਕੇ ਆਮ ਪਾਰਟੀ ਦੇ ਪਟਵਾਰੀਆਂ ਤੇ ਕਨਗੋ ਤੋਂ ਵੀ ਮਹੀਨਾ ਲੈਣ ਲੱਗ ਗਏ ਜਿਹੜਾ ਪਹਿਲਾਂ ਡੀ ਐਸ ਪੀ ਤਸੀਲ ਦਾ ਡੀ ਸੀ ਤੱਕਰ ਹੀ ਸੀਮਤ ਸੀ ਲਿਸਟ ਬਣਾਈ ਆ ਕਿਹੜੇ ਬੰਦਿਆਂ ਦਾ ਕੋਈ ਨਾਮ ਵੀ ਚੱਗੋ ਲਿਸਟ ਅਸੀਂ ਬਣਾ ਲਈ ਪਰ ਇਹ ਲਿਸਟ ਅਸੀਂ ਸਿਰਫ ਮੁੱਖ ਮੰਤਰੀ ਪੰਜਾਬ ਨੂੰ ਦਵਾਂਗੇ ਅਮਰ अरोड़ा ਨੂੰ ਦਵਾਂਗੇ ਮੁੱਖ ਸਿਕੱਤਰ ਪੰਜਾਬ ਨੂੰ ਦਵਾਂਗੇ ਜਾਂ ਡਾਇਰੈਕਟਰ ਵਿਜੀਲੈਂਸ ਨੂੰ ਦਵਾਂਗੇ ਸਾਡੇ ਸਾਰੇ ਕੋਲ ਲਿਸਟ ਹੈ ਸਾਰੇ ਅੰਕੜੇ ਹੈ ਇੱਕ ਤੋਂ ਹੋਰ ਹੋਰ ਹਾ ਪ੍ਰੂਫ ਸਾਡੇ ਕੋਲ ਹੈਗਾ ਪ੍ਰੂਫ ਤੁਸੀਂ 2023 ਦੀ ਜੂਨ ਦੀ ਰਿਪੋਰਟ ਪੜੋ ਡਾਇਰੈਕਟਰ ਵਿਜੀਲੈਂਸ ਦੀ ਡਾਇਰੈਕਟਰ ਵਿਜੀਲੈਂਸ ਨੇ 48 ਜਿਹੜੇ ਰੈਵਨਿਊ ਅਫਸਰ ਨੇ ਪੰਜਾਬ ਦੇ ਵਿੱਚ ਉਹਦੇ ਲਿਸਟ ਭੇਜੀ ਸੀ 17 ਜ਼ਿਲ੍ਹੇ ਕਵਰ ਕਰੇ ਸੀ ਉਹ ਚ ਦੱਸਿਆ ਸੀ ਵੀ ਇਹ ਕਿੰਨੀ ਕ腐ਸ਼ਨ ਕਰਦੇ ਆ ਦਿੱਲੀ ਇਹ ਕਿਦੇ ਥਰੂ ਕਰਦੇ ਆ ਇਹ ਰਜਿਸਟਰੀ ਕਰਾ ਕੇ ਥਰੂ ਕਰਦੇ ਆ ਇਹ ਅਰਜੀ ਨਿਵੇਜਦੇ ਕਰਦੇ ਆ ਇਹਨਾਂ ਨੇ ਕਰਿੰਦੇ ਰੱਖੇ ਹੋਏ ਇੱਕ ਕੋਡਵਰਡ ਰੱਖਿਆ ਹੋਇਆ ਉਹ ਕੋਡਵਰਡ ਤੋਂ ਬਾਅਦ ਫਿਰ ਉਹ ਰਜਿਸਟਰੀ ਕਰਦੇ ਆ ਤੇ ਸ਼ਾਮ ਨੂੰ ਸਾਰੇ ਪੈਸੇ ਇਕੱਠੇ ਕਰਕੇ ਇਹ ਵੰਡਦੇ ਆ ਇਹ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਹੈਗੀ 2023 ਦੀ ਜੂਨ ਦੀ ਇਹ بڑے بڑے ਨਿਊਜ਼ ਚੈਨਲਾਂ ਤੇ ਅਖਬਾਰਾਂ ਚ ਆਈ ਸੀ ਉਹਨਾਂ ਨੂੰ ਫਿਰ ਚੀਫ ਸੈਕਟਰ ਨੂੰ ਭੇਜੀ ਚੀਫ ਸੈਕਟਰ ਨੂੰ ਐਫਸੀਆਰ ਨੂੰ ਭੇਜੀ ਅੱਜ ਤੀਕ ਰਿਪੋਰਟ ਉਹ ਨਸ਼ਰ ਨਹੀਂ ਕੀਤੀ ਗਈ ਨਸ਼ਰ ਕਿਉਂ ਨਹੀਂ ਕੀਤੀ ਗਈ ਐਕਸ਼ਨ ਕਿਉਂ ਨਹੀਂ ਕੀਤਾ ਗਿਆ ਉਸ ਰਿਪੋਰਟ ਦੇ ਵਿੱਚ ਮੁੱਖ ਮੰਤਰੀ ਦਫਤਰ ਤੋਂ ਲੈ ਕੇ ਐਮਐਲਏ ਤੱਕ ਇਹਨਾਂ ਦੇ ਹਲਕਾ ਇੰਚਾਰਜ ਸਾਰੇ ਸ਼ਾਮਲ ਸੀ ਵੱਡੇ ਵੱਡੇ ਆਈਐਸ ਅਫਸਰ ਸ਼ਾਮਲ ਸੀ ਉਹ ਤਾਂ ਨਸ਼ਰ ਨਹੀਂ ਕੀਤੀ ਤੇ ਇੱਕ ਹੋਰ ਤੁਹਾਨੂੰ ਮੈਂ ਇੰਟਰਸਟਿੰਗ ਗੱਲ ਦੱਸਦਾ ਜਿਹੜੀ ਪੰਜਾਬ 'ਚ ਦੱਸ ਕਿੰਨੀ ਕੋ ਕ੍ਰਪਸ਼ਨ ਚੱਲ ਰਹੀ ਹੈ ਅੱਜ ਜੇ 1080 ਕਰੋੜ ਰੁਪਇਆ ਮਹੀਨੇ ਦੀ ਆਮਦਨ ਆ ਰਹੀ ਹੈ ਕ੍ਰਾਪਸ਼ਨ ਦੀ ਇਹਦੇ ਵਿੱਚ ਸਿਰਫ 450 ਬੰਦੇ ਸ਼ਾਮਲ ਨੇ ਲਗਭਗ ਇਹਨਾਂ ਚ ਸਾਰੇ ਜਿਹੜਾ ਨੇ ਡੀਸੀ 180 ਦੇ ਕਰੀਬ ਤਹਿਸੀਲਦਾਰ ਨੈਬ ਤਹਿਸੀਲਦਾਰ ਹੋਰ ਵੱਡੇ ਅਫਸਰ ਤੇ ਆਮ ਆਪ ਪਾਰਟੀ ਦੇ ਐਮਐਲਏ ਹੁਣ 450 ਬੰਦਿਆਂ ਜਿਨ੍ਹਾਂ ਦੇ ਕੱਲੇ ਮਾਲ ਮਹਿਕਮੇ ਦੇ 1080 ਕਰੋੜ ਜਿਹੜੀ ਆ ਉਹ ਉਹ ਕ੍ਰਾਪਸ਼ਨ ਮਹੀਨੇ ਦੀ ਆਪ ਚ ਵੰਡਦੇ ਆ ਸਾਡੀ ਮੰਗ ਕੀ ਹੈ ਸਾਡੀ ਮੰਗ ਇਹ ਹੈ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਵੀ ਅਸੀਂ ਪੰਜਾਬੀ ਬੜੇ ਬਹਾਦਰ ਹਾਂ ਬੜੇ ਜੋਧੇ ਹਾਂ ਸਾਡਾ ਇਤਿਹਾਸ ਵਧੀਆ ਤੁਸੀਂ ਕਾਦੇ ਜੋਧੇ ਹਾਂ ਤੁਸੀਂ ਪੈਸੇ ਦੇ ਕੇ ਰੋ ਛਿੱਤਰ ਖਾ ਕੇ ਤਹਿਸੀਲਦਾਰਾਂ ਨੂੰ ਨੈਪ ਤਹਿਸੀਲਦਾਰਾਂ ਨੂੰ ਅਫਸਰਾਂ ਨੂੰਵਾ ਜਾਂਦੇ ਹੋ ਤੁਸੀਂ ਬੋਲਦੇ ਹੀ ਨਹੀਂ ਸਾਡਾ ਪਰਪਸ ਹੈ ਵੀ ਬੋਲੋ ਦੂਜੀ ਗੱਲ ਸਾਡੀ ਇੱਕ ਮੇਰੀ ਇਹਦੀ ਸਾਡੀ ਹੁਣ ਮੰਗ ਕੀ ਹੈ ਮੇਲ ਸਾਡੀ ਮੰਗ ਇਹ ਹੈ ਜਿਹੜੀ ਕਈ ਰੱਖਿਆ ਤੋਂ ਕ੍ਰਾਪਸ਼ਨ ਚੱਲ ਰਹੀ ਹੈ ਅੱਜ ਅਸੀਂ ਮਾਲ ਮਹਿਕਮੇ ਦੀ ਗੱਲ ਕਰਾਂਗੇ ਹਰ ਮਹੀਨੇ ਲਗ ਲਗ ਮਹਿਕਮੇ ਤੁਹਾਨੂੰ ਅੰਕੜੇ ਦੇਵਾਂਗੇ ਮਾਲ ਮਹਿਕਮੇ ਦੇ ਜੋ ਕ੍ਰਾਪਸ਼ਨ ਹੈ ਇਸ ਦੇ ਸਬੰਧੀ ਮਾਨਜੋਗ ਹਾਈ ਕੋਰਟ ਦੋ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਈ ਜਾਵੇ ਜੁਡੀਸ਼ੀਅਲ ਕਮਿਸ਼ਨ ਬਣਾਇਆ ਜਾਵੇ ਤੇ ਇਸ ਰਿਸ਼ਵਤ ਕੌਣ-ਕੌਣ ਖਾਂਦਾ ਹੈ ਤੇ ਇਹ ਕਿਵੇਂ ਹਟਾਈ ਜਾ ਸਕਦੀ ਹੈ ਉਸ ਸੰਬੰਧੀ ਤੁਰੰਤ ਸਰਕਾਰ ਨੂੰ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ ਕਾਲੀਵਾਲ ਸਾਹਿਬ ਤੁਹਾਨੂੰ ਕੀ ਲੱਗਦਾ ਕਿ ਹੁਣ ਤੱਕ ਕੋਈ ਸੁਣਾਈ ਨਹੀਂ ਕੋਈ ਝੰਡਾ ਤੁਸੀਂ ਵਿਆਮਾ ਦੀ ਪਾਰਟੀ ਦਾ ਬਹੁਤ ਚੱਕਿਆ ਸੀਗਾ ਬਦਲਾ ਲਿਆ ਸੀ ਕਿ ਹੁਣ ਫਰਕ ਕੀ ਆ ਤੁਹਾਨੂੰ ਲੱਗਦਾ ਕਿ ਜਿਹੜਾ ਦਿੱਲੀ ਦੇ ਵਿੱਚ ਸ਼ੀਸ਼ਾ ਦਿਖਾਇਆ ਗਿਆ ਸ਼ਾਇਦ ਪੰਜਾਬ ਸਰਕਾਰ ਨੂੰ ਉਹਦੇ ਵਿੱਚ ਸ਼ੀਸ਼ਾ ਦੇਖੇ ਸੁਧਰੀ ਹਣਵਾਈ ਹੋਵੇ ਦੇਖੋ ਜੀ ਦੂਖੀ ਗਲਤ ਹੈ ਹੋਗੀ ਨਾ ਪਾਰਟੀ ਕੋਈ ਵੀ ਹੋਵੇ ਅਸੀਂ ਜਰੂਰ ਆਂ ਪਾਰਟੀ ਦੀ ਕੀਤੀ ਸੀ ਮਦਦ ਅਸੀਂ ਅਸੀਂ ਤਾਂ ਚੇਂਜ ਵਾਲੇ ਬੰਦੇ ਹਨਕਲਾਬੀ ਬੰਦੇ ਹਨ ਵੀ ਕੁਝ ਪੰਜਾਬ ਚ ਤੇਜ ਆ ਜੂਗੀ ਚੇਂਜ ਆ ਗਈ ਵੀ ਰਿਸ਼ਵਤ ਦਾ ਪੱਧਰ ਹੁਣ ਤਾਂ ਪਟਵਾਰੀ ਕਾਨੂੰਨ ਉਤ ਕਰ ਆ ਗਿਆ ਇਹ ਚੇਂਜ ਆ ਗਈ ਪਰ ਟਰਨਾ ਕੀ ਪਊਗਾ ਲੋਕਾਂ ਤਾਂ ਲੜਨਾ ਪਏਗਾ ਨਾ ਜੀ ਲੋਕਾਂ ਨੂੰ ਲੜਨਾ ਪਏਗਾ ਪੋਲੀਟੀਕਲ ਪਾਰਟੀਆਂ ਕਿਤੇ ਸਾਰੀਆਂ ਇੱਕੇ ਸਾਰੀਆਂ ਹੈ ਹੁਣ ਅਸੀਂ ਬੇਨਤੀ ਕਰਦੇ ਲੋਕਾਂ ਨੂੰ ਪੰਜਾਬ ਦੇ ਆਨੂ ਇਹਨਾਂ ਦੇ ਝੰਡੇ ਚੱਕਣੇ ਇਹਨਾਂ ਦੀਆਂ ਦਰਿਆ ਢੋਣੀਆਂ ਛੱਡੋ ਤੁਸੀਂ ਆਪ ਤਿਆਰ ਹੋ ਇਹ ਲੜਾਈ ਤੁਹਾਨੂੰ ਆਪ ਲੜਨੀ ਪੈਗੀ ਸੀਬਲ ਸੋਸਾਇਟੀ ਉੱਠਣਾ ਪਏਗਾ ਵਕੀਲਾ ਉੱਠਣਾ ਪਏਗਾ ਕਿਸਾਨਾਂ ਉੱਠਣਾ ਪਏਗਾ ਮਜ਼ਦੂਰਾਂ ਉੱਠਣਾ ਪਏਗਾ ਤੇ ਜਿੱਦਾਂ ਪੰਜਾਬ ਹਮੇਸ਼ਾ ਸ਼ੁਰੂਆਤ ਕਰਦਾ ਹੈ ਇਹ ਕਰਪਸ਼ਨ ਦੇ ਵਿਰੁੱਧ ਜਿਹੜੀ ਆਪਣੇ ਹੈਗੀ ਮਹਿੰਮ ਇਹ ਪੰਜਾਬ ਤੋਂ ਚੱਲੇਗੀ ਤੇ ਅੱਜ ਮੁਹਾਰੀ ਜਿੱਥੋਂ ਸ਼ੁਰੂ ਹੋ ਗਈ ਕਿਉਂਕਿ ਮੁਹਾਰੀ ਜ਼ਿਲ੍ਹਾ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਰਪਸ਼ਨ ਸਾਰੇ ਮਹਿਕਮਿਆਂ 'ਚ ਕਿਤੇ ਹੋਰ ਪੁਲਿਸ ਵਾਲੇ ਦਾ ਕੁਝ ਹੋ ਜਾੜ ਅੱਜ ਕਮੇਟੀਆਂ ਵਾਲੇ ਦਾ ਖੁਸ਼ ਹੋ ਜਾਣ ਹੋਟ ਡਿਪਾਰਟਮੈਂਟ ਦਾ ਸਭ ਤੋਂ ਇਹ ਮਤਲਬ ਜਿਹੜੀ ਸੋਨੇ ਦੀ ਖਾਨ ਹੈ ਕਰਪਸ਼ਨ ਦੀ ਉਹ ਮੁਹਾਲੀ ਜ਼ਿਲ੍ਹਾ ਹੈ ਇਹਦੇ ਪਰ ਕੌਣ ਜ਼ਿੰਮੇਵਾਰ ਹੈ ਸਭ ਤੋਂ ਅਸੀਂ ਇਹ ਵੀ ਖੁੱਲ ਕੇ ਕਹਿ ਰਹੇ ਆ ਵੀ ਸਾਡਾ ਐਮਐਲਏ ਕਰਪਸ਼ਨ ਨਹੀਂ ਲੰਦਾ ਮੁਹਾਲੀ ਦਾ ਇਹ ਪੈਸੇ ਨਹੀਂ ਲੰਦਾ ਬਾਕੀ ਦੇ ਲਈ ਡੀਸੀ ਜ਼ਿੰਮੇਵਾਰ ਹੈ ਚੀਫ ਸੈਕਟਰੀ ਜ਼ਿੰਮੇਵਾਰ ਹੈ ਵਿਜੀਲੈਂਸ ਡਾਇਰੈਕਟਰ ਜ਼ਿੰਮੇਵਾਰ ਹੈ ਤੇ ਸਾਰੇ ਪ੍ਰਿਆਪ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ ਰੈਵੀਨਿਊ ਮਿਨਿਸਟਰ ਜ਼ਿੰਮੇਵਾਰ ਹੈ ਇਹ ਕਿਉਂ ਨਹੀਂ ਇਹ ਗੱਲ ਕਰਦੇ ਇਹ ਜਿਹੜੀ ਮੁਹਿੰਮ ਇੱਥੋਂ ਸ਼ੁਰੂ ਜਿਹੜੀ ਹੋਣੀ ਚਾਹੀਦੀ ਹੈ ਸ਼ੁਰੂਆਤ ਕਿਵੇਂ ਹੋਣੀ ਹੈ ਐਮਐਲਏ ਸਾਰੇ ਮੁੱਖ ਮੰਤਰੀ ਸਾਰੇ ਦਿੱਲੀ ਬੈਠੇ ਨੇ ਮੀਟਿੰਗਾਂ 'ਚ ਸ਼ੁਰੂਆਤ ਕਰਤੀ ਤੁਸੀਂ ਸ਼ੁਰੂਆਤ ਮੀਡੀਆ ਨੇ ਕਰਨੀ ਹੈ ਅਸੀਂ ਲੋਕਾਂ ਨੂੰ ਜਗਾਵਾਂਗੇ ਲੋਕ ਉੱਠਣਗੇ ਪੰਜਾਬ ਦੇ ਮੀਡੀਆ ਨਾਲ ਸ਼ੁਰੂਆਤ ਅਜ ਹੋ ਗਈ ਸ਼ੁਰੂਆਤ ਮੀਟਿੰਗ ਇੱਥੇ ਤੁਹਾਨੂੰ ਲੱਗਦਾ ਵੀ ਇਹ ਮੀਟਿੰਗ ਇੱਥੇ ਹੋਣੀ ਚਾਹੀਦੀ ਤੇ ਹਾਰ ਤੋਂ ਬਾਅਦ ਦਿੱਲੀ ਜਾ ਕੇ ਹੋ ਰਹੀ ਹੈ ਬਿਲਕੁਲ ਇਹ ਇਹ ਤਾਂ ਐਮਐਲਏਾਂ ਦੀ ਤੇ ਪੰਜਾਬ ਦੇ 3 ਕਰੋੜ ਲੋਕਾਂ ਦੀ ਬੇਇੱਜ਼ਤੀ ਹੈ ਤੁਸੀਂ ਚੁਣੇ ਹੋਏ ਨਮਾਇੰਦਿਆਂ ਨੂੰ ਇੱਕ ਮਤਲਬ ਆਮ ਗੁਲਾਮ ਦੀ ਤਰ੍ਹਾਂ ਤੁਸੀਂ ਦਿੱਲੀ ਬੁਲਾ ਲਓ ਇਹ ਤਾਂ ਪੰਜਾਬ ਦੇ ਲੋਕਾਂ ਦੀ ਤੇ ਪੰਜਾਬ ਦੇ ਲੋਕਾਂ ਨੂੰ ਉੱਠਾ ਜਾਏਗਾ ਇਹਦੇ ਲਈ ਕੁਝ ਜ਼ੁੰਮੇ ਹੋਰ ਪੰਜਾਬ ਦੇ ਲੋਕ ਵੀ ਹੈ ਅਸੀਂ ਬੋਲਦੇ ਹੀ ਨਹੀਂ ਆ ਸਰ ਜੀ ਨਾਮ